ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਬੀਤੇ ਦਿਨੀ ਰੋਟਰੀ ਕਲੱਬ ਭਾਖੜਾ ਨੰਗਲ ਵੱਲੋਂ ਪ੍ਰਧਾਨ ਪ੍ਰਵੇਸ਼ ਸੋਨੀ ਦੀ ਅਗਵਾਈ ਵਿੱਚ ਬੜੇ ਹੀ ਸ਼ਾਨਦਾਰ ਤਰੀਕੇ ਨਾਲ ਗਵਰਨਰ ਵਿਜ਼ਿਟ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਰੋਟਰੀ ਦੇ ਡਿਸਟ੍ਰਿਕਟ 3080 ਦੇ ਗਵਰਨਰ ਰਾਜਪਾਲ ਸਿੰਘ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਉਹਨਾਂ ਨਾਲ ਡਾਕਟਰ ਭੀਮ ਸੇਨ ਨੇ ਬਤੌਰ ਅਸਿਸਟੈਂਟ ਗਵਰਨਰ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਪ੍ਰਧਾਨ ਪ੍ਰਵੇਸ਼ ਸੋਨੀ ਵੱਲੋਂ ਬੀਤੇ ਪੂਰੇ ਸਾਲ ਦਾ ਲੇਖਾ ਜੋਖਾ ਪੇਸ਼ ਕੀਤਾ ਗਿਆ। ਬਤੌਰ ਪ੍ਰਧਾਨਗੀ ਦੇ ਅਹੁਦੇ ਤੇ ਰਹਿੰਦਿਆਂ ਉਹਨਾਂ ਵੱਲੋਂ ਸਮਾਜ ਦੇ ਹਿੱਤ ਲਈ ਕੀਤੇ ਹੋਏ ਕੰਮਾਂ ਦੀ ਜਾਣਕਾਰੀ ਦਿੱਤੀ ਗਈ ਅਤੇ ਆਉਣ ਵਾਲੇ ਸਮੇਂ ਵਿੱਚ ਰੋਟਰੀ ਕਲੱਬ ਭਾਖੜਾ ਵੱਲੋਂ ਸਮਾਜ ਸੇਵਾ ਦੇ ਕੰਮਾਂ ਨੂੰ ਹੋਰ ਮਜ਼ਬੂਤੀ ਨਾਲ ਕਰਨ ਦਾ ਵਿਸ਼ਵਾਸ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਰੋਟਰੀ ਸਮਾਜ ਸੇਵਾ ਦੇ ਹਰ ਖੇਤਰ ਵਿੱਚ ਸਭ ਤੋਂ ਅੱਗੇ ਆ ਕੇ ਸਮਾਜ ਦੇ ਹਰ ਵਰਗ ਦੀ ਸੇਵਾ ਕਰ ਰਹੀ ਹੈ, ਫਿਰ ਚਾਹੇ ਉਹ ਪੋਲੀਓ ਦਾ ਖਾਤਮਾ ਹੋਵੇ, ਦਿਲ ਦੇ ਰੋਗੀ ਮਰੀਜ਼ਾਂ ਦਾ ਮੁਫਤ ਆਪਰੇਸ਼ਨ ਹੋਵੇ, ਅੰਗਹੀਣ ਵਿਅਕਤੀਆਂ ਦਾ ਮੁਫਤ ਇਲਾਜ ਹੋਵੇ ਜਾਂ ਫਿਰ ਮੁਫਤ ਅੱਖਾਂ ਦੇ ਆਪਰੇਸ਼ਨ ਹੋਣ, ਰੋਟਰੀ ਹਰ ਖੇਤਰ ਵਿੱਚ ਜ਼ਰੂਰਤਮੰਦਾਂ ਲਈ ਕੰਮ ਕਰਨ ਵਿੱਚ ਮੋਹਰੀ ਰਹੀ ਹੈ। ਗਵਰਨਰ ਰਾਜਪਾਲ ਸਿੰਘ ਵੱਲੋਂ ਰੋਟਰੀ ਵੱਲੋਂ ਕੀਤੇ ਜਾ ਰਹੇ ਸਮਾਜ ਸੇਵੀ ਕੰਮਾਂ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਪ੍ਰਧਾਨ ਪ੍ਰਵੇਸ਼ ਸੋਨੀ ਅਤੇ ਰੋਟਰੀ ਕਲੱਬ ਭਾਖੜਾ ਨੰਗਲ ਨੇ ਉਹਨਾਂ ਵੱਲੋਂ ਸ਼ਾਨਦਾਰ ਤਰੀਕੇ ਨਾਲ ਕੀਤੇ ਜਾ ਰਹੇ ਸਮਾਜ ਸੇਵੀ ਕੰਮਾਂ ਲਈ ਵਧਾਈ ਦਿੱਤੀ ਗਈ। ਇਸ ਮੌਕੇ ਤੇ ਰੋਟਰੀ ਕਲੱਬ ਵੱਲੋਂ ਇੱਕ ਨਵੇਕਲੀ ਪਹਿਲ ਕਰਦਿਆਂ ਹੋਇਆਂ ਸਮਾਜ ਦੇ ਅਸਲ ਹੀਰੋਜ਼ ਦਾ ਸਨਮਾਨ ਕੀਤਾ ਗਿਆ, ਜਿਸ ਵਿੱਚ ਜਿੰਦਾ ਜੀ ਬੇਸਹਾਰਾ ਚੈਰੀਟੇਬਲ ਟਰਸਟ ਦੇ ਸੰਸਥਾਪਕ ਅਸ਼ੋਕ ਸਚਦੇਵਾ ਅਤੇ ਪਿੰਕੀ ਸਚਦੇਵਾ, ਪ੍ਰੋਫੈਸ਼ਨਲ ਗੋਤਾਖੋਰ ਅਤੇ ਸਨੇਕ ਕੈਚਰ ਕਮਲਪ੍ਰੀਤ ਸੈਣੀ ਅਤੇ ਗ੍ਰੀਨ ਅਰਥ NGO ਦੇ ਸੰਸਥਾਪਕ ਪ੍ਰਵੀਨ ਅੰਸਾਰੀ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਹਨਾਂ ਸਾਰੇ ਵਿਸ਼ੇਸ਼ ਮਹਿਮਾਨਾਂ ਦੀ ਤਾਰੀਫ ਕਰਦੇ ਹੋਏ ਪ੍ਰਧਾਨ ਪ੍ਰਵੇਸ਼ ਸੋਨੀ ਨੇ ਕਿਹਾ ਕਿ ਇਹ ਸਾਡੇ ਸਮਾਜ ਦੇ ਅਸਲ ਨਾਇਕ ਨੇ, ਜੋ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਲੋਕਾਂ ਦੀ ਜਾਨ ਬਚਾਉਣ ਦਾ ਕੰਮ ਕਰਦੇ ਨੇ। ਪ੍ਰੋਗਰਾਮ ਵਿੱਚ ਰੋਟਰੀ ਕਲੱਬ ਭਾਖੜਾ ਨੰਗਲ ਵੱਲੋਂ ਰੋਟਰੀ ਫਾਊਂਡੇਸ਼ਨ ਲਈ 1 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦਿੱਤੀ ਗਈ। ਨੰਗਲ ਤੋਂ ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਇਹ ਰੋਟਰੀ ਕਲੱਬ ਭਾਖੜਾ ਨੰਗਲ ਦਾ ਪ੍ਰੋਗਰਾਮ ਸੀਗਾ ਰੋਟਰੀ ਦਾ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਰੋਟਰੀ ਵਰਲਡ ਦੀ ਸਭ ਤੋਂ ਵੱਡੀ NGO ਹੈ। 120 ਸਾਲ ਪੁਰਾਣੀ ਰੋਟਰੀ ਹੈ, ਜਿਹਦਾ ਕਿ ਮੇਨ ਤੇ ਹੈਗਾ ਵੇ ਕਿ ਨੀਡਸ ਆਫ ਸੋਸਾਇਟੀ, ਇਨਵਾਇਰਨਮੈਂਟ ਦੇ ਬਾਰੇ, ਹੈਲਥ, ਹਾਈਜੀਨ, ਹੰਗਰ, ਇਹ ਸਾਰੇ ਕੰਮ ਜਿਹੜੇ ਨੀਡਸ ਆਫ ਸੋਸਾਇਟੀ ਦੇ ਹੁੰਦੇ ਨੇ, ਇਹ ਰੋਟਰੀ ਵੱਧ ਚੜ੍ਹ ਕੇ ਅੱਗੇ ਕਰਦੀ ਹੈ।
ਅੱਜ ਆਪਾਂ ਇੱਥੇ ਰੋਟਰੀ ਕਲੱਬ ਭਾਖੜਾ ਨੰਗਲ ਦੀ ਮੀਟਿੰਗ ਵਿੱਚ ਆਏ ਸੀਗੇ ਔਰ ਅੱਜ ਜਿਹੜੇ ਕੰਮ ਭਾਖੜਾ ਨੰਗਲ ਨੇ ਆਪਣੇ ਦੱਸੇ ਨੇ, ਜਿਹੜੇ ਉਹਨਾਂ ਨੇ ਆਪਣੇ ਸਮਾਜ ਨੂੰ ਦਿੱਤੇ ਨੇ, ਭਾਵੇਂ ਉਹ ਸਕੂਲਾਂ ਵਿੱਚ ਬੱਚਿਆਂ ਦੀ ਫੀਸ ਦੇਣ ਦਾ ਹੋਵੇ, ਬਲੱਡ ਡੋਨੇਸ਼ਨ ਕੈਂਪਸ ਦਾ ਹੋਵੇ, ਵੀਲ ਚੇਅਰ ਦਾ ਹੋਵੇ ਜਾਂ ਹੋਰ ਜਿਸ ਤਰੀਕੇ ਦੇ ਨਿਸਹਾਏ ਜਿਹੜੇ ਪਰਸਨ ਹੈਗੇ ਨੇ, ਉਹਨਾਂ ਦੀ ਸੇਵਾ ਦਾ ਕੰਮ ਭਾਖੜਾ ਨੰਗਲ ਦੇ ਪੂਰੇ ਟੀਮ ਕਰ ਰਹੀ ਹੈ। ਮੈਂ ਉਹਨਾਂ ਨੂੰ ਬੜਾ ਵੱਡਾ ਸਾਧੂਵਾਦ ਦਿੰਦਾ ਵਾਂ। ਇਹਦੇ ਨਾਲ ਨਾਲ ਪੂਰਾ ਵਰਲਡ ਵਿੱਚ ਰੋਟਰੀ 200 ਤੋਂ ਵੱਧ ਦੇਸ਼ਾਂ 'ਚ ਹੈਗੀ ਹੈ ਔਰ ਪੂਰੇ ਵਰਲਡ ਵਿੱਚ ਇਹ ਨੀਡਸ ਆਫ ਸੋਸਾਇਟੀ, ਜਿਨ੍ਹਾਂ ਦੇ ਵੀ ਆਰਟੀਫਿਸ਼ੀਅਲ ਲਿੰਬਸ ਹੁੰਦੇ ਨੇ, ਉਹਨਾਂ ਦਾ ਲਾਉਣ ਦਾ ਕੰਮ ਕਰਦੀ ਹੈ, ਬਲੱਡ ਡੋਨੇਸ਼ਨ ਦਾ ਕੰਮ ਕਰਦੀ ਹੈ, ਜਿਹੜੇ ਗਰੀਬ ਲੜਕੀਆਂ ਦੀ ਸ਼ਾਦੀ ਦਾ ਕੰਮ, ਜਿਹੜੇ ਬੱਚੇ ਨਹੀਂ ਪੜ੍ਹ ਪਾਉਂਦੇ ਉਹਨਾਂ ਦੀ ਫੀਸਾਂ ਦਾ ਇੰਤਜ਼ਾਮ, ਹੋਰ ਇਸ ਤਰ੍ਹਾਂ ਦੇ ਕੰਮ ਹੈ ਰੋਟਰੀ ਸਮਾਜ ਵਿੱਚ ਕਰਦੀ ਹੈ। ਸਾਡਾ ਹੁੰਦਾ ਹੈ ਡਿਸਟਰਿਕਟ 3080, ਇੱਕ ਪੂਰਾ ਡਿਸਟਰਿਕਟ ਕਹਿਣ ਨੂੰ ਡਿਸਟਰਿਕਟ 3080, ਲੇਕਿਨ ਇਹਦੇ 'ਚ 112 ਕਲੱਬ ਸ਼ਾਮਿਲ ਹੁੰਦੇ ਨੇ, ਜਿਹੜਾ ਕਿ ਕੁਝ ਪਾਰਟ ਪੰਜਾਬ ਦਾ, ਹਰਿਆਣਾ ਦਾ, ਹਿਮਾਚਲ, ਉੱਤਰਾਖੰਡ, ਯੂਪੀ ਔਰ ਯੂਨੀਅਨ ਟੈਰੀਟਰੀ ਚੰਡੀਗੜ੍ਹ, ਇਹ ਸਾਰਾ ਏਰੀਆ ਇਹਦੇ 'ਚ ਆਉਂਦਾ ਵੇ। ਉਸ ਤੋਂ ਬਾਅਦ ਹਰ ਇੱਕ ਕਲੱਬ ਵਿੱਚ ਇੱਕ ਗਵਰਨਰ ਵਿਜ਼ਿਟ ਹੁੰਦੀ ਹੈ, ਜਿਹਦੇ 'ਚ ਡਿਸਟ੍ਰਿਕਟ ਗਵਰਨਰ ਜਾਂਦਾ ਹੈ ਔਰ ਪੂਰੇ ਉਸ ਕਲੱਬ ਦਾ ਲੇਖਾ ਜੋਖਾ ਦੇਖਦਾ ਹੈ ਕਿ ਕਿਸ ਤਰੀਕੇ ਨਾਲ ਉਹ ਸਮਾਜ ਵਿੱਚ ਕੰਮ ਕਰ ਰਿਹਾ ਹੈ, ਕਿਵੇਂ ਉਹ ਨੀਡੀ ਸੋਸਾਇਟੀ ਕਰ ਰਿਹਾ ਹੈ। ਔਰ ਅੱਜ ਉਸ ਕੜੀ 'ਚ ਭਾਖੜਾ ਨੰਗਲ ਦੀ ਇੱਥੇ ਗਵਰਨਰ ਵਿਜ਼ਿਟ ਹੈਗੀ ਸੀਗੀ। ਇੱਥੇ ਆ ਕੇ ਜਦੋਂ ਮੈਂ ਔਰ ਮੇਰੀ ਟੀਮ ਨੇ ਆ ਕੇ, ਮੇਰੇ ਨਾਲ ਅਸਿਸਟੈਂਟ ਗਵਰਨਰ ਡਾਕਟਰ ਭੀਮ ਸੈਨ ਜੀ ਆਏ ਹੋਏ ਨੇ, ਆਪਾਂ ਇੱਥੇ ਆ ਕੇ ਇਹਨਾਂ ਸਾਰੇ ਕੰਮ ਦੇਖੇ ਔਰ ਬਹੁਤ ਹੀ ਅੱਛਾ ਲੱਗਾ ਕਿ ਭਾਖੜਾ ਨੰਗਲ ਰੋਟੇਰੀਅਨ ਦੀ ਸਾਰੇ ਦੀ ਟੀਮ ਪ੍ਰਵੇਸ਼ ਸੋਨੀ ਜੀ ਦੇ ਅਗਵਾਈ 'ਚ ਇੱਥੇ ਜਿਹੜਾ ਕੰਮ ਕਰ ਰਹੀ ਹੈ, ਪ੍ਰਦੀਪ ਸੋਨੀ ਜੀ, ਪ੍ਰਵੇਸ਼ ਸੋਨੀ ਜੀ, ਸਾਰੇ ਜਿਸ ਤਰੀਕੇ ਨਾਲ ਕੰਮ ਕਰ ਰਹੇ ਨੇ, ਬਹੁਤ ਹੀ ਸਮਾਜ ਸੇਵਾ ਦਾ ਔਰ ਬੜਾ ਅੱਛੇ ਤਰੀਕੇ ਨਾਲ ਕੰਮ ਕਰ ਰਹੇ ਨੇ। ਆ ਕੇ ਬਹੁਤ ਹੀ ਅੱਛਾ ਮਹਿਸੂਸ ਹੋਇਆ।
ਅੱਜ ਦਾ ਜਿਹੜਾ ਸਾਡਾ ਇਹ ਪ੍ਰੋਗਰਾਮ ਸੀਗਾ, ਇਹ ਗਵਰਨਰ ਵਿਜ਼ਿਟ ਦਾ ਇੱਕ ਪ੍ਰੋਗਰਾਮ ਹੁੰਦਾ ਹੈ। ਪੂਰੇ ਸਾਲ ਦੇ ਵਿੱਚ ਜੋ ਸਾਡੇ ਕਲੱਬ ਦੀ ਕਾਰਗੁਜ਼ਾਰੀ ਹੁੰਦੀ ਹੈ, ਉਹ ਸਾਡੇ ਜਿਹੜੇ ਗਵਰਨਰ ਸਾਹਿਬ ਹੈ, ਪੂਰੇ ਡਿਸਟ੍ਰਿਕਟ 3080 ਦੇ ਹੈੱਡ ਹੁੰਦੇ ਨੇ। ਉਹ ਜਿੰਨੇ 112 ਕਲੱਬਸ ਹੈ, ਉਹਨਾਂ ਦਾ ਆ ਕੇ ਵਾਰੀ-ਵਾਰੀ ਸਾਰੇ ਕਲੱਬਾਂ 'ਚ ਜਾ ਕੇ ਉਹਨਾਂ ਦਾ ਜਿਹੜਾ ਲੇਖਾ ਜੋਖਾ ਹੈ, ਕੰਮਕਾਜ ਹੈ, ਉਹਨੂੰ ਦੇਖਦੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਲੱਬ ਹੈ ਉਹ ਕੰਮ ਕਰ ਰਹੇ ਆ। ਔਰ ਗਵਰਨਰ ਜਿਹੜੇ ਸਾਡੇ ਰੋਟੇਰੀਅਨ ਰਾਜਪਾਲ ਜੀ, ਇਸ ਵਾਰ ਦੇ 3080 ਦੇ ਸਾਲ ਦੇ ਗਵਰਨਰ ਨੇ, ਉਹ ਅੱਜ ਸਾਡੇ ਵਿਚਕਾਰ ਪਹੁੰਚੇ। ਉਹਨਾਂ ਨੇ ਸਾਡੇ ਰੋਟਰੀ ਕਲੱਬ ਭਾਖੜਾ ਨੰਗਲ ਦੀ ਕਾਰਗੁਜ਼ਾਰੀ ਦੇਖੀ ਤੇ ਸਾਡੇ ਕਲੱਬ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੇ ਕਲੱਬ ਹੋਰ ਵੱਡੇ ਤੇ ਬਿਹਤਰੀਨ ਪ੍ਰੋਜੈਕਟ ਕਰਨ ਜਾ ਰਿਹਾ, ਉਹਨਾਂ ਦੇ ਉੱਤੇ ਚਰਚਾ ਕੀਤੀ। ਤੇ ਮੈਨੂੰ ਉਮੀਦ ਹੈ ਕਿ ਉਹਨਾਂ ਨੂੰ ਸਾਡੇ ਕਲੱਬ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹ ਬਹੁਤ ਪਸੰਦ ਆਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਹਨਾਂ ਨੇ ਸਾਨੂੰ ਇਨਸਟਰਕਸ਼ਨ ਦਿੱਤੀਆਂ ਨੇ, ਮੋਟੀਵੇਸ਼ਨ ਦਿੱਤੀ ਹੈ, ਸਾਡਾ ਕਲੱਬ ਹੋਰ ਚੰਗੇ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਦੀ ਸੇਵਾ ਕਰੇਗਾ, ਸਮਾਜ ਦੀ ਸੇਵਾ ਕਰੇਗਾ।
ਇਹ ਜੋ ਅੱਜ ਸਾਡੇ ਰੋਟਰੀ ਕਲੱਬ ਭਾਖੜਾ ਨੰਗਲ ਦੇ ਵਿੱਚ ਸਾਡੇ ਗਵਰਨਰ ਸਾਹਿਬ ਦੀ ਅਫੀਸ਼ੀਅਲ ਵਿਜ਼ਿਟ ਸੀ, ਉਸ ਦੇ ਵਿੱਚ ਮੇਰੀ ਬਤੌਰ ਅਸਿਸਟੈਂਟ ਟ੍ਰੇਨਰ ਜੋ ਡਿਊਟੀ ਸੀ, ਮੈਂ ਉਸ ਦੇ ਵਿੱਚ ਅਸੀਂ ਆਪਣੇ ਕਲੱਬ ਦੇ ਜੋ ਪੂਰੇ ਇੱਕ ਸਾਲ ਦਾ ਵੇਰਵਾ ਸੀ, ਜੋ ਪਿਛਲੇ 9 ਮਹੀਨੇ 'ਚ ਆਪਾਂ ਕੰਮ ਕੀਤੇ ਨੇ, ਉਹਦੇ ਬਾਰੇ ਗਵਰਨਰ ਸਾਹਿਬ ਨੂੰ ਦੱਸਿਆ ਤੇ ਤੁਹਾਨੂੰ ਮੀਡੀਆ ਨੂੰ ਰੂਬਰੂ ਕਰਾਇਆ ਕਿ ਅਸੀਂ ਰੋਟਰੀ ਸਮਾਜ ਦੇ ਵਿੱਚ ਕੀ ਕੀ ਕੰਮ ਕਰ ਰਹੀ ਹੈ। ਤੇ ਜੋ ਤੁਸੀਂ ਗੱਲ ਪੁੱਛੀ ਕਿ ਰੋਟਰੀ ਸਾਨੂੰ ਕੀ ਦਿੰਦੀ ਹੈ, ਜੋ ਸਾਨੂੰ ਬਹੁਤ ਵੱਡੇ ਵੱਡੇ ਪ੍ਰੋਜੈਕਟ ਹੁੰਦੇ ਨੇ, ਜਿੱਦਾਂ ਪਲਸ ਪੋਲੀਓ ਦਾ ਕੰਮ ਹੈ, ਜਾਂ ਹੁਣ ਪਿੱਛੇ ਅਸੀਂ ਪੂਰੇ ਸ਼ਹਿਰ ਦੇ ਵਿੱਚ 4000 ਬੱਚੀਆਂ ਨੂੰ ਫ੍ਰੀ ਸੈਨੀਟਰੀ ਪੈਡ ਦਿੱਤੇ ਨੇ, ਨੈਪਕਿਨ ਦੇ, ਤੇ ਹੋਰ ਹਸਪੀਟਲਾਂ ਵਾਸਤੇ, ਸਿਵਲ ਹਸਪੀਟਲ ਆ, BBMB ਆ ਜਾਂ ਅਨੰਦਪੁਰ ਸਾਹਿਬ ਆ, ਆਪਾਂ ਕੋਵਿਡ ਦੇ ਵਿੱਚ ਉਹਨਾਂ ਨੂੰ ਵੈਂਟੀਲੇਟਰ ਦੇ ਤੇ ICU bed ਵਗੈਰਾ ਦਿੱਤੇ ਸੀ। ਤੇ ਹੋਰ ਵੀ ਜੋ ਜੋ ਸਾਨੂੰ ਰੋਟਰੀ ਇੰਟਰਨੈਸ਼ਨਲ ਵੱਲੋਂ ਜੋ ਜੋ ਸਾਨੂੰ ਦਿਸ਼ਾ ਨਿਰਦੇਸ਼ ਹੁੰਦੇ ਨੇ, ਜੋ ਜੋ ਅਸੀਂ ਚੀਜ਼ ਦੀ ਡਿਮਾਂਡ ਕਰਦੇ ਇਲਾਕੇ ਵਾਸਤੇ, ਸਾਨੂੰ RI ਵੱਲੋਂ ਉਹ ਪੈਸਾ ਆ ਜਾਂਦਾ। ਜਿਸ ਤਰ੍ਹਾਂ ਨੰਗਲ ਤਹਿਸੀਲ ਦੇ ਵਿੱਚ ਅਸੀਂ ਉਹਨਾਂ ਨੂੰ ਫ੍ਰੀ ਸ਼ੌਚਾਲਿਆ ਵੀ ਬਣਾ ਕੇ ਦਿੱਤਾ ਹੋਇਆ, ਪਰ ਬਦਕਿਸਮਤੀ ਨਾਲ ਅੱਜ ਪੂਰਾ ਤਰ੍ਹਾਂ ਸਾਡੀ ਮਿਊਨਿਸਪਲ ਕੌਂਸਲ ਜਾਂ ਸਰਕਾਰ ਪੂਰਾ ਰੱਖ ਰਖਾਵ ਨਹੀਂ ਕਰ ਰਹੀ, ਸਾਨੂੰ ਉਸਦਾ ਦੁੱਖ ਵੀ ਹੈ। ਤੇ ਹੋਰ ਆਉਣ ਵਾਲੇ ਟਾਈਮ ਦੇ ਵਿੱਚ ਜੋ ਸਾਨੂੰ ਇਲਾਕੇ ਦੇ ਸਰਕਾਰ ਕਹੇਗੀ, ਕੋਈ NGO ਜੋ ਕੰਮ ਕਰਨੇ ਨੇ, ਅਸੀਂ ਉਹਨਾਂ ਦੀ ਸੇਵਾ ਮੋਢੇ ਨਾਲ ਮੋਢਾ ਲਾ ਕੇ ਸਰਕਾਰ ਦੇ ਨਾਲ ਖੜ੍ਹੇ ਹਾਂ। ਤੇ ਸਾਰੇ ਕੰਮ ਸਰਕਾਰਾਂ ਨਹੀਂ ਕਰ ਸਕਦੀਆਂ, ਸਾਡੇ NGO ਦਾ ਫਰਜ਼ ਆ ਕਿ ਸਰਕਾਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੀਏ ਤੇ ਜੋ ਕੰਮ ਸਰਕਾਰਾਂ ਦੀ ਅਸੀਂ ਹੈਲਪ ਕਰ ਸਕਦੇ ਸਾਡੀ ਕਰਦੇ ਰਹਾਂਗੇ। ਜੈ ਹਿੰਦ, ਜੈ ਭਾਰਤ।